ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਕਾਣੇ, ਥਾਣਾ ਬੁੱਲੋਵਾਲ ਤੇ ਚੌਂਕੀ ਸ਼ਾਮ 84, ਅੱਜ ਇਹ ਪਿੰਡ ਦੇ ਵਿੱਚ ਆਏ ਆ। ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਥੜੇ ਦੀ ਸੇਵਾ ਚੱਲ ਰਹੀ ਸੀ ਨਿਸ਼ਾਨ ਸਾਹਿਬ ਦੇ, ਤੇ ਕੁਝ ਪਿੰਡ ਦੇ ਸ਼ਰਾਰਤੀ ਅਨਸਰ, ਉਹਨੂੰ ਅਸੀਂ ਸ਼ਰਾਰਤੀ ਨਹੀਂ ਕਹਿੰਦੇ, ਪਾਗਲ ਵੀ ਕਹਿੰਦੇ ਆ, ਜਦੋਂ ਥੜੇ ਦੀ ਸੇਵਾ ਚੱਲ ਰਹੀ ਸੀ, ਉਹ ਗੁਰਦੁਆਰਾ ਸਾਹਿਬ ਦੇ ਅੰਦਰ ਬੀੜੀ ਸਿਗਰਟ ਲਾ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਆਇਆ ਤੇ ਜਦੋਂ ਸੇਵਾ ਚੱਲਦੇ ਤੇ ਕੁਝ ਪਿੰਡ ਦੇ ਨੌਜਵਾਨਾਂ ਵੱਲੋਂ ਉਹਦਾ ਵਿਰੋਧ ਕੀਤਾ ਗਿਆ। ਉਹ ਬੰਦੇ ਨੇ ਉਹਨਾਂ ਨਾਲ ਮਾਰ ਕੁਟਾਈ ਕੀਤੀ, ਗਾਲੀ ਗਲੋਚ ਕੀਤੀ ਤੇ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ। ਜਦੋਂ ਇਹਨੀ ਪਲਟਵਾਰ ਕਰਦੇ ਉਹਦੇ ਥੋੜ੍ਹੀ ਇੱਕ ਦੋ ਮਾਰੀਆਂ ਛੱਡੀਆਂ, ਤੇ ਉਹ ਘਰ ਦੇ ਵਿੱਚ ਜਾ ਕੇ ਹੋਰ ਚਾਰ ਪੰਜ ਆਪਣੇ ਨਾਲ ਦੇ ਸਾਥੀ ਲੈ ਕੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕਿਰਪਾਨਾਂ ਤੇ ਹਥਿਆਰਾਂ ਨਾਲ ਇਹਨਾਂ ਤੇ ਹਮਲਾ ਕੀਤਾ ਤੇ ਇਹਨਾਂ ਨੂੰ ਮਾਰ ਕੁਟਾਈ ਕੀਤੀ ਤੇ ਇਹਨਾਂ ਦੇ ਸੱਟਾਂ ਵੀ ਮਾਰੀਆਂ। ਤੇ ਅੱਜ ਅਸੀਂ ਇਹ ਪਿੰਡ ਦੇ ਵਿੱਚ ਪਹੁੰਚੇ ਹਾਂ। ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਝਬਾਲ ਤੇ ਗੜ੍ਹਦੀਵਾਲਾ ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ ਅੱਜ ਇਸ ਨਗਰ ਦੇ ਵਿੱਚ ਪਹੁੰਚੇ ਹਾਂ। ਤੇ ਆਓ ਅਸੀਂ ਪਿੰਡ ਦੇ ਮੋਹਤਬਾਰਾਂ ਨੂੰ ਪੁੱਛਦੇ ਹਾਂ ਵੀ ਕੀ ਘਟਨਾ ਹੈ, ਕਿੱਦਾਂ ਵਾਪਰੀ। ਹਾਂਜੀ, ਦੱਸੋ।
ਅੱਛਾ, ਇੱਥੇ ਨੌਜਵਾਨ ਸਭਾ ਸੇਵਾ ਕਰ ਰਹੀ ਸੀ।
ਅੱਛਾ ਜੀ।
ਨਿਸ਼ਾਨ ਸਾਹਿਬ ਦੀ।
ਅੱਛਾ ਜੀ।
ਤੇ ਮੈਂ ਵੀ ਇੱਥੇ ਖੜਾ ਸੀ।
ਅੱਛਾ ਜੀ।
ਇਸ ਜਗ੍ਹਾ ਤੇ ਖੜਾ ਸੀ। ਉਹ ਸ਼ਰਾਬ ਨਾਲ ਰੱਜਾ ਆ।
ਅੱਛਾ ਜੀ।
ਉੱਥੋਂ ਸਿਗਰਟ ਲਾਉਂਦਾ ਇੱਥੇ ਆ ਕੇ ਖੜ ਗਿਆ।
ਅੱਛਾ ਜੀ।
ਮੈਂ ਉਹਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ।
ਅੱਛਾ ਜੀ।
ਕਾਕਾ, ਗੁਰਦੁਆਰਾ ਸਾਹਿਬ ਆ।
ਅੱਛਾ ਜੀ।
ਇੱਥੇ ਸਿਗਰਟ ਨਹੀਂ ਪੀਣੀ।
ਅੱਛਾ ਜੀ।
ਉਹ ਕਹਿੰਦਾ, ਮੈਂ ਪੀਣੀ ਤਾਂ ਪੀਣੀ ਆ, ਜੋ ਮਰਜ਼ੀ ਤੁਸੀਂ ਕਰ ਲਓ।
ਠੀਕ ਹੈ ਜੀ।
ਤੇ ਮੈਂ ਉਹਦੇ ਮੂੰਹ ਚੋਂ ਸਿਗਰਟ ਖੋਹ ਕੇ ਉਹਦੇ ਇੱਕ ਲਾਈ ਜਦੋਂ ਨਾ, ਸਿਗਰਟ ਬਾਹਰ ਸੁੱਟ ਦਿੱਤੀ ਤੇ ਉਹਨੇ ਮੈਨੂੰ ਇੱਥੋਂ ਫੜ ਕੇ, ਖੁੱਲੂਣੇ, ਮੇਰੀ ਪੱਗ ਵੀ ਲੱਥ ਗਈ, ਦੇਖਿਓ ਵਿੱਚ।
ਹਾਂ। ਹਾਂਜੀ, ਠੀਕ ਹੈ ਜੀ, ਹਾਂਜੀ, ਵੀਡੀਓ 'ਚ ਦੇਖੀ, ਹਾਂਜੀ।
ਦੇਖਿਓ, ਪੱਗ ਵੀ ਲੱਥ ਗਈ। ਤੇ ਜਾਨੂੰ ਉੱਥੇ ਜਿਹੜੇ ਮੁੰਡੇ ਸੀ, ਉਹਨੂੰ ਫੜ ਲਿਆ।
ਅੱਛਾ ਜੀ। ਅੱਛਾ ਜੀ।
ਉਹਦੇ ਦੋ ਚਾਰ ਲਾਈਆਂ ਵੀ।
ਹਾਂਜੀ, ਹਾਂਜੀ।
ਫੇਰ ਵੀ ਮੈਂ ਉਹਨੂੰ ਬਾਹਰ ਕੱਢ ਦਿੱਤਾ ਕਿ ਤੂੰ ਘਰ ਨੂੰ ਚੱਲ ਜਾ।
ਠੀਕ ਹੈ ਜੀ।
ਘਰ ਜਾ ਕੇ ਉਹਨੇ ਜਿੰਨੇ ਪਰਿਵਾਰ ਦੇ ਮੈਂਬਰ ਸੀ, ਚਾਰ ਪੰਜ ਹੋਰ ਮੁੰਡੇ ਸੀ, ਇਕੱਠੇ ਕਰਕੇ, ਇੱਕ ਕੋਲ ਹਥਿਆਰ ਸੀ, ਇੱਕ ਕੋਲ ਕਿਰਪਾਨ, ਇੱਕ ਕੋਲ ਡਾਂਗ ਸੀ, ਤੇ ਉਹਨੇ ਆ ਕੇ ਸਾਡੇ ਉੱਤੇ ਹਮਲਾ ਕਰ ਹਾਂਜੀ।
ਹਮਲਾ ਕਰ।
ਬਹੁਤ ਹੀ ਇਹ ਘਿਨਾਉਣੀ ਇਹਨੇ ਕਾਰਵਾਈ ਇਹ ਜੋ ਕੀਤੀ ਆ ਉਹਨੇ ਗੱਲ, ਕਿਉਂਕਿ ਜਦੋਂ ਤੁਸੀਂ ਦੇਖਦੇ ਆ ਗੁਰੂ ਸਾਹਿਬ ਦੀਆਂ ਕਿੰਨੀਆਂ ਪਿੱਛੇ ਬੇਅਦਬੀਆਂ ਹੋਈਆਂ ਆ, ਇਹ ਐਦਾਂ ਦੇ ਸ਼ਖਸ ਹੀ ਕਰਦੇ ਆ, ਕਿਉਂਕਿ ਇਹਨਾਂ ਨੂੰ ਜੇ ਅੱਜ ਅਸੀਂ ਨੱਥ ਨਾ ਪਾਈ ਤੇ ਕੱਲ੍ਹ ਨੂੰ ਜਾ ਕੇ ਕੋਈ ਇਦਾਂ ਦੇ ਬੰਦੇ ਵੱਡੀ ਵਾਰਦਾਤ ਵੀ ਕਰ ਸਕਦੇ ਆ। ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਧਾਰਮਿਕ ਸਥਾਨਾਂ ਦੇ ਉੱਪਰ ਜੋ ਹਮਲੇ ਹੋ ਰਹੇ ਆ, ਇਹ ਇਦਾਂ ਦੇ ਸ਼ਖਸ ਕਰ ਰਹੇ ਆ। ਅਸੀਂ ਇਹਨਾਂ ਨੂੰ ਸਾਰੇ ਰਲ ਮਿਲ ਕੇ ਸਿੱਖ ਕੌਮ ਇਹਨਾਂ ਨੂੰ ਸਜ਼ਾ ਦਵਾਈਏ। ਅੱਜ ਅਸੀਂ ਚੌਂਕੀ ਦੇ ਵਿੱਚ ਆਏ ਸੀ, ਚੌਂਕੀ ਇੰਚਾਰਜ ਨੇ 295 ਅਤੇ ਹੋਰ ਵੀ ਧਾਰਾ ਲਾ ਕੇ ਉਹਨਾਂ ਤੇ ਪਰਚਾ ਕਰ ਦਿੱਤਾ ਆ ਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜੋ ਬਣਦੀ ਕਾਰਵਾਈ ਹੋਊਗੀ ਤੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਊਗਾ। ਅਰੈਸਟ ਪਾ ਕੇ ਅੱਜ ਸ਼ਾਮ ਤੱਕ ਸਾਨੂੰ ਉਹਨੇ ਵਿਸ਼ਵਾਸ ਦਿਵਾਇਆ ਵੀ ਸ਼ਾਮ ਤੱਕ ਉਹ ਜੇਲ੍ਹ 'ਚ ਅਸੀਂ ਭੇਜ ਦੇਵਾਂਗੇ। ਜੇ ਨਾ ਭੇਜਿਆ ਤੇ ਸਾਰੀਆਂ ਸਤਿਕਾਰ ਕਮੇਟੀਆਂ ਤੇ ਬਾਬਾ ਦੀਪ ਸਿੰਘ ਸੇਵਾ ਦਲ ਵੱਡੇ ਪੱਧਰ ਤੇ ਸੰਘਰਸ਼ ਵਿੱਢੂਗੀ ਅਤੇ ਜੋ ਦੋਸ਼ੀ ਆ ਉਹਨਾਂ ਨੂੰ ਅਸੀਂ ਸਜ਼ਾ ਦਿਵਾਵਾਂਗੇ। ਪਿੰਡ ਦੇ ਸਾਰੇ ਹੀ ਮੋਹਤਬਰ ਤੇ ਪਿੰਡ ਦੇ ਸਾਰੇ ਹੀ ਵਿਅਕਤੀ ਤੁਸੀਂ ਦੇਖ ਸਕਦੇ ਆ ਇਕਜੁੱਟ ਹੋਏ ਆ, ਕਿਉਂਕਿ ਉਹ ਇੱਕ ਗਲਤ ਇਨਸਾਨ ਆ ਤੇ ਗੁਰੂ ਸਾਹਿਬ ਦੀ ਬੇਅਦਬੀ ਐਦਾਂ ਦੇ ਹੀ ਸ਼ਖਸ ਕਰਦੇ ਆ। ਤੇ ਸਾਨੂੰ ਜਾਗਰਤ ਹੋਣਾ ਲੋੜ ਆ ਲੋਕੋ, ਕਿਉਂਕਿ ਅਸੀਂ CCTV ਕੈਮਰੇ ਗੁਰਦੁਆਰਾ ਸਾਹਿਬ ਦੇ ਵਿੱਚ ਲਾ ਕੇ ਅਸੀਂ ਆਪਣੀ ਜ਼ਿੰਮੇਵਾਰੀ, ਇਹ ਨਹੀਂ ਵੀ ਅਸੀਂ ਜ਼ਿੰਮੇਵਾਰੀ ਛੱਡ ਦਈਏ ਗੁਰਦੁਆਰਾ ਸਾਹਿਬ ਦੇ ਵਿੱਚ, ਆਪ ਅਸੀਂ ਹੋ ਕੇ ਤੇ ਉੱਥੇ ਪਹਿਰਾ ਦਈਏ ਤੇ ਮਤਲਬ ਸੁਰੱਖਿਅਤ ਆਪਣੇ ਗੁਰੂ ਧਾਮ ਉਹਨਾਂ ਦੀ ਸੁਰੱਖਿਆ ਕਰੀਏ। ਤੇ ਐਦਾਂ ਦੇ ਜਿਹੜੇ ਆਉਂਦੇ ਆ ਉਸ ਨਾਲ ਉਹਨਾਂ ਨੂੰ ਉੱਥੇ ਹੀ ਚਾੜਾ ਛਕਾਇਆ ਜਾਵੇ ਤੇ ਉਹਨਾਂ ਨੂੰ ਸਿੱਖ ਕੌਮ ਜੋ ਬਣਦੀ ਸਜ਼ਾ ਦਿੱਤੀ ਆਈ ਆ, ਮੌਕੇ ਤੇ ਸਜ਼ਾ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।